ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਪੰਜ ਨਗ ਸੇਲ ਲਈ ਲੈ ਕੇ ਆਏ ਜੀ। ਆਓ ਪੁੱਛ ਲੈਣੇ ਬਾਈ ਤੋਂ ਡਿਟੇਲ। ਆਜੋ ਬਾਈ ਜੀ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਹੋ ਜੱਗੇ, ਠੀਕ ਹੋ ਵਧੀਆ?
ਹਾਂ ਹਾਂ ਬਾਈ, ਵਧੀਆ, ਤੂੰ ਦੱਸ।
ਬਾਈ, ਨਾਮ ਤੇ ਐਡਰੈਸ ਬੋਲ ਦਿਓ।
ਨਾਮ ਬਾਈ ਮੇਰਾ ਜੱਗਾ, ਪਿੰਡ ਢਿੱਲਵਾਂ, ਬਾਦੀਆਂ ਕੋਠੇ, ਤਹਿਸੀਲ ਤਪਾ, ਜ਼ਿਲ੍ਹਾ ਬਰਨਾਲਾ ਬਾਈ।
ਨੇੜੇ ਤਪਾ ਹੀ ਆ?
ਹਾਂ, ਨੇੜੇ ਤਪਾ ਬਾਈ, ਇੱਧਰ ਪੱਖੋਂ ਪਿੰਡ ਆਲੀ ਕੇ ਵੀ ਨੇੜੇ ਹੀ ਆ ਇੱਧਰ।
ਆਲੀ ਆਲੀ ਕੇ ਵੀ ਨੇੜੇ ਆ। ਠੀਕ ਆ ਬਾਈ, ਮੋਬਾਈਲ ਨੰਬਰ ਬੋਲ ਦਿਓ।
826422 26630 ਬਾਈ।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਤੇ ਅੱਗੇ ਜਿਹੜੀ ਪਹਿਲੇ ਨੰਬਰ ਤੇ ਵਹਿੜ ਦੇਖਦੇ ਹਾਂ, ਕਿਹੜਾ ਸੂਆ ਸੂਈ ਵੀ ਆ?
ਡਾਕਟਰ, ਇਹ ਦੂਜਾ ਸੂਆ ਸੂਈ ਵੀ ਆ।
ਠੀਕ ਆ।
ਹਾਂ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ 3 ਕੁ ਮਹੀਨੇ ਹੋ ਗਏ ਸੂਈ ਨੂੰ ਤੇ ਟੀਕਾ ਇਹਦੇ ਭਰਾਇਆ ਵਾ ਡਾਕਟਰ।
ਠੀਕ ਆ।
ਠੰਡੀ ਠੁੰਡੀ ਬਹੁਤ ਆ।
ਠੀਕ ਆ।
ਥਣ ਥੁਣ ਵੀ ਬਹੁਤ ਚੰਗਾ, ਦਿਖਾ ਦੇ।
ਦੁੱਧ ਕਿੰਨਾ ਹੋ?
ਦੁੱਧ ਡਾਕਟਰ ਹੋਏ ਥੱਲੇ 8 ਕਿਲੋ ਜਮਾ ਕੰਡੇ ਵਾਲਾ।
ਨੈਟ ਤਿਆਰ?
ਆ ਦਿਖਾ ਦੇ ਮਗਰੋਂ, ਹਾਂ ਜਮਾ ਤਿਆਰ।
ਭਾਵੇਂ ਦੋ ਡੰਗ ਚੋਲੀ।
ਜਮਾ ਚਾਰ ਡੰਗ ਚੋ ਲੇ ਭਵਾਂ ਦੀ ਇੱਥੇ ਅਗਲਾ, ਕੋਈ ਚੱਕਰ ਹੀ ਨਹੀਂ ਆਪਾਂ ਨੂੰ।
ਠੀਕ ਆ, ਅਡਰ ਚੰਗਾ ਗਾ, ਢਿੱਲਾਂ ਚੰਗੀਆਂ।
ਇਹ ਫੂਸ ਵੀ ਬਹੁਤ ਚੰਗਾ ਡਾਕਟਰ।
ਹਾਂ, ਰੰਗ ਰੂਪ ਬਹੁਤ ਚੰਗਾ ਨਾ।
ਥੋੜੀ ਆਈ ਬੇਸ ਮਈ ਚੋਂ ਆ ਇਹ, ਦੁੱਧ ਹੋਰ ਵੀ ਵੱਧ ਜੂਗੀ।
ਠੀਕ ਆ।
ਜਾਂ ਆਜੂ ਤੇ ਕੁਆਲਿਟੀ ਬਹੁਤ ਆ ਬੈਠ ਦੀ।
ਮੁੱਲ ਕੀ ਹੈ ਇਹਦਾ?
ਇਹਦਾ 22,000 ਆ ਡਾਕਟਰ।
ਮਾਨਤਾਨ ਹੋ ਜੂ?
ਕੋਈ ਗੱਲ ਨਹੀਂ, ਮਾਣ ਤਾਣ ਕਰ ਦਾਂਗੇ।
22,000 ਰੁਪਈਆ ਬਾਈ ਨੇ ਮੁੱਲ ਰੱਖਿਆ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜਾਊਗਾ।
ਚਵਾਈ ਚਬੂਈ ਵਧੀਆ, ਥਣ ਥੁਣ ਵੀ ਵਧੀਆ ਹੈਗਾ।
ਠੀਕ ਆ, ਫੈਟ ਬਹੁਤ ਚੰਗੀ ਹੁੰਦੀ ਬਾਈ, ਗਰਮੀ ਨਹੀਂ ਮੰਨਦੀ ਹੈ ਨਾ।
ਹਾਂ, ਫੈਟ ਫੂਟ ਵਧੀਆ ਹੋਊਗੀ ਡਾਕਟਰ। ਗਰਮੀ ਤਾਂ ਜੰਮੀ ਨਹੀਂ ਮੰਨਦੀ।
ਠੀਕ ਆ ਬਾਈ, ਥਣ ਬੜਾ ਚੰਗਾ ਲੱਗਿਆ, ਚਵਾਈ ਚੂਈ ਓਕੇ ਹੈ।
ਬਾਹਲੀ ਚੰਗੀ ਆ ਡਾਕਟਰ ਚਵਾਈ।
ਬਾ ਠੀਕ ਆ ਬਾਈ। ਅੱਗੇ ਵੀਰੇ 2 ਨੰਬਰ, ਕਿਹੜਾ ਸੂਆ ਸੂਈ ਵੀ?
ਇਹ ਡਾਕਟਰ ਦੂਜਾ ਸੂਆ ਸੂਈ ਵੀ ਆ ਵੀ। ਤੋਕੜਾ ਡਾਕਟਰ ਇਹ ਵੀ।
ਕਿੰਨਾ ਟਾਈਮ? ਤੋਕੜੀ ਕਿੰਨ?
5-6 ਲੀਟਰ ਦੁੱਧ ਆ ਇਹ ਥੱਲੇ।
ਠੀਕ ਆ।
ਹਾਂ, ਠੰਡੀ ਦਿਖਾ ਦੇ, ਲੈ ਕਰ ਲਾ ਉਰੇ ਕੋਲੇ ਕੈਮਰਾ।
ਠੰਡੀ ਪੂਰੀ ਆ। ਲੈ ਕੱਲਾ ਕੱਲਾ ਥਣ ਬਈ, ਮੁੱਠੀ ਵਾਲਾ ਥਣ, ਰੰਗ ਰੂਪ।
ਇਹ ਬੱਸਿਆਂ ਦੇ ਮੁੱਲ 'ਚ ਹੀ ਦੇ ਦਾਂਗੇ ਡਾਕਟਰ ਆਪਾਂ, ਜੇ ਕੋਈ ਹੋਇਆ।
ਠੀਕ ਆ।
10,000 ਰੁਪਈਆ ਦੀ ਦੇ ਦਾਂਗੇ ਡਾਕਟਰ।
ਠੀਕ ਆ ਬਾਈ, ਖੋਲ ਦੇ ਮਾੜੀ, ਤੋਰ ਦੀ ਹਨਾ।
ਹਾਂ, ਤੋਰਾਂ।
ਚੱਲ ਰਹਿਣ ਦੇ ਬਾਈ, ਹੁਣ 10,000 ਰੁਪਿਆ ਮੁੱਲ ਆ, ਮਾਨਤਾਨ ਜ਼ਰੂਰ ਹੋ ਜੂ।
ਆਹ ਬੱਸੀ ਆ ਡਾਕਟਰ 2.5 ਸਾਲ ਦੀ, ਇਹ ਵੀ ਗਿਫਟ ਹੀ ਆ।
ਠੀਕ ਆ। ਠੀਕ ਆ। ਗਿਫਟ ਹੀ ਹੈ ਵੀ।
ਹਾਂ, ਗਿਫਟ ਆ।
ਠੀਕ ਆ।
ਜਿਹੜਾ ਦੋ ਲਊ ਉਹਦੇ ਨਾਲ ਇਹ ਫ੍ਰੀ ਆ, ਜੇ ਕਿਸੇ ਨੇ ਊਂ ਲਿਜਾਣੀ ਆ ਤਾਂ 3,000 ਦੀ ਦੇ ਦਾਂਗੇ।
3,000 ਰੁਪਿਆ ਮੁੱਲ।
ਹਾਂ,
ਠੀਕ ਆ। ਤੇ ਅੱਗੇ ਵੀਰੇ ਲਾ ਥਣ, ਝੋਲੀ ਬਹੁਤ ਚੰਗੀ ਹੈ ਨਾ।
ਤੇ ਥਣ ਥੁਣ ਦਿਖਾ ਦੇ ਡਾਕਟਰ, ਥਣ ਬਹੁਤ ਵਧੀਆ ਇਹਦਾ ਬੱਸੀ ਦਾ ਦੇ, ਬਾਹਲੀ ਚੰਗੀ ਆ ਝੋਲੀ ਤੇ।
ਸਹੀ ਗੱਲ ਆ, ਝੋਲੀ ਬਹੁਤ।
ਬੱਸੀ ਵੀ ਵਧੀਆ ਪੂਰੀ ਪਾਲਣ ਵਾਲੀ ਆ, ਤੇ ਇਹਦੇ ਕੋਲ ਮਾਲ ਥੋੜਾ ਜਿਹਾ ਜ਼ਿਆਦਾ ਹੈਗਾ, ਐਂ ਕਰਕੇ ਸਮਝਦਾ ਨਹੀਂ ਮਾਲ।
ਠੀਕ ਆ। ਅੱਗੇ ਬਾਈ 4 ਨੰਬਰ।
ਇਹ ਡਾਕਟਰ ਬੈੜ ਆ, ਇਹ ਵੀ 3 3.5 ਮਹੀਨੇ ਸੂਈ ਵੀ, ਟੀਕਾ ਇਹਦੇ ਵੀ ਭਰਾਇਆ ਵਾਗਾ। ਤੇ ਚਵਾਈ ਚਬੂਈ ਬਹੁਤ ਚੰਗੀ ਆ, ਥਣ ਥੁਣ ਦਿਖਾ ਦੇ ਕੋਲੋਂ ਡਾਕਟਰ।
ਠੀਕ ਆ।
ਲੈ ਉਰੇ, ਬਾਹਲਾ ਨਜਾਇਜ਼ ਚੰਗਾ ਥਣ ਥੁਣ ਲੱਗਿਆ ਹੋਇਆ ਬੱਚੀ ਦਾ।
ਥਣ ਬੜਾ ਚੰਗਾ ਹਨਾ। ਖੋਲ ਦੇ ਬਾਈ, ਤੋਰ ਕੇ ਦਿਖਾ ਦੇ।
ਪਹਿਲਾ ਸੂਆ ਡਾਕਟਰ, ਮੂੰਹੋਂ ਚਾਰ ਦੰਦ ਆ ਹਜੇ ਇਹ।
ਠੀਕ ਆ।
ਕੱਦ ਕਾਠ ਬਹੁਤ ਸੁਨੱਖੀ ਆ ਬੈੜ।
ਫੇਸ ਬੜਾ ਪਿਆਰਾ, ਬੋਦੀ ਬਾਦੀ ਚੰਗੀ ਆ, ਸਨੱਖ ਪੁਣਾ ਚੰਗਾ ਬੈੜ ਦੇ ਵਿੱਚ, ਤੇ ਬਾਕੀ ਕੱਦ ਵੱਡ ਵੀ ਚੰਗਾ। ਕੀ ਮੁੱਲ ਆ ਬਾਈ ਇਹਦਾ?
ਇਹਦਾ ਡਾਕਟਰ ਮੁੱਲ 28,000 ਰੁਪਿਆ।
ਮਾਨਤਾਨ ਹੋ ਜੂ?
ਕੋਈ ਗੱਲ ਨਹੀਂ, ਮਾਣ ਤਾਣ ਉਹ ਬੱਸੀ ਫ੍ਰੀ ਦੇ ਦਾਂਗੇ ਇਹਦੇ ਨਾਲ ਆਪਾਂ।
ਠੀਕ ਆ, 28,000 ਰੁਪਿਆ ਮੁੱਲ ਆ, ਮਾਨਤਾਨ ਜ਼ਰੂਰ ਹੋ ਜਾਊਗਾ।
ਹਾਂ,
ਫੇਸ ਫੂਸ ਬੋਦੀ ਬਾਦੀ ਚੰਗੀ ਆ ਬੈੜ।
ਜੇ ਬਾਈ ਕਹਿੰਦਾ ਇਹਨਾਂ ਚੋਂ ਕੋਈ ਦੋ ਜਾਂ ਤਾਂ ਦੋ ਆਹ ਦੋ ਇਕੱਠੀਆਂ ਲੈਂਦਾ ਬਾਈ?
ਹਾਂਜੀ, ਜਿਹੜਾ ਮਰਜ਼ੀ ਲਏ, ਜਿਹੜਾ ਦੋ ਇਕੱਠੀਆਂ ਲਊ ਉਹਨੂੰ ਇਹ ਗਿਫਟ ਦੇ ਦਾਂਗੇ।
ਉਹਨੂੰ ਆ ਵੱਛੀ ਫ੍ਰੀ ਦੇ ਦੋਗੇ?
ਹਾਂ।
ਠੀਕ ਹੈ ਬਾਈ।
ਜੇ ਕਿਸੇ ਨੇ ਅਲੱਗ ਲੈ ਜਾਣੀ ਆ, 3,000 ਦੀ ਦੇਵਾਂਗੇ ਡਾਕਟਰ।
ਠੀਕ ਹੈ ਬਾਈ।
ਹਾਂ।
ਅੱਗੇ ਬਾਈ ਲਾਸਟ 5 ਨੰਬਰ ਜਰਸੀ, ਕਿੰਨੀ ਉਮਰ ਹੈ ਜੀ?
ਇਹ ਡਾਕਟਰ ਹੈਗੀ 8 ਮਹੀਨੇ ਦਾ ਬੱਚਾ।
ਠੀਕ ਹੈ।
ਫਾਰਮ ਚੋਂ ਲਈ ਵੀ ਆ। ਬਹੁਤ ਚੰਗੀ ਆ, ਥਣ ਥੁਣ ਬਹੁਤ ਚੰਗਾ ਇਹਦਾ ਬੱਚਾ, ਪਿਓਰ ਜਰਸੀ ਆ ਇਹ।
ਰੰਗ ਰੂਪ ਬਹੁਤ ਚੰਗਾ ਨਾ, ਝੋਲੀ ਚੰਗੀ ਆ।
ਬਹੁਤ ਚੰਗਾ ਡਾਕਟਰ, ਥਣ ਝੋਲੀ ਬਹੁਤ ਚੰਗੀ ਆ।
ਮੈਂ ਕਹਿੰਦਾ ਕਿਆ ਬਾਤ ਆ।
ਸਿਰਾ।
ਮੁੱਲ ਬਾਈ ਇਹਦਾ?
ਇਹਦਾ ਡਾਕਟਰ 14,000 ਰੁਪਈਆ ਮੁੱਲ।
ਮਾਨਤਾਨ ਹੋ ਜੂ ਬਾਈ?
ਮਾਨ ਤਾਨ ਕੋਈ ਗੱਲ ਨਹੀਂ, ਥੋੜਾ ਬਹੁਤਾ ਹੋ ਜੂਗਾ।
14,000 ਰੁਪਿਆ ਮੁੱਲ ਆ, ਮਾਨਤਾਨ ਜ਼ਰੂਰ ਹੋ ਜੂ। ਚੰਗੀ ਆ ਬੱਚੀ।
ਕੁਆਲਿਟੀ ਬਹੁਤ ਆ ਡਾਕਟਰ ਇਹਦੀ ਬੱਚੇ ਦੀ। ਦਿਖਾ ਦੇ, ਫੇਸ ਫੂਸ ਦਿਖਾ ਇਹਦਾ।
ਫੇਸ ਬੜਾ ਪਿਆਰਾ, ਰੰਗ ਰੂਪ ਚੰਗਾ, ਕੱਦ ਵੱਡ ਚੰਗਾ, ਚੰਗੀ ਆ ਬਈ ਵੱਛੀ। ਮੁੱਲ ਵੀ ਜਾਇਜ਼ ਆ, ਮਾਨਤਾਨ ਹੋ ਜੂਗਾ। ਨਗ ਜਿਹੜੇ ਭਰਾ ਕੋਲੇ ਸੀਗੇ ਪੰਜ ਬਈ, ਪੰਜੇ ਹੀ ਦਿਖਾਤੇ। ਕਿਸੇ ਵੀਰ ਦੇ ਪੰਜਾਂ ਚੋਂ ਕੋਈ ਵੀ ਪਸੰਦ ਆਵੇ, ਬਾਈ ਨਾਲ ਕਨੈਕਟ ਕਰਕੇ ਖਰੀਦ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।